ਹਨੂੰਮਾਨ ਜੀ ਸੀ, ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ, ਉਹਨਾਂ ਨਾਲ ਧੱਕਾ ਮੁੱਕੀ ਕੀਤੀ, ਉਹਨਾਂ ਦੇ ਮੁਕਟ ਲਾਹੇ ਗਏ, ਉਹਨਾਂ ਦੇ ਗਧੇ ਖੋਹੇ ਗਏ। ਏਵਨ ਤੱਕ ਕਿ ਦੋ ਕੁੜੀਆਂ ਉਸ ਝਾਂਕੀਆਂ ਦੇ ਵਿੱਚ ਬੰਨ੍ਹੀਆਂ ਹੋਈਆਂ ਸੀ, ਉਹਨਾਂ ਦੇ ਸਰੇਆਮ ਸੜਕ 'ਤੇ ਖੜ੍ਹ ਕੇ ਭਰੇ ਮੇਲੇ ਦੇ ਵਿੱਚ ਕੱਪੜੇ ਲੁਹਾਏ ਗਏ। ਕਿੱਥੇ ਦਾ ਕਾਨੂੰਨ ਹੱਥ ਮਾ ਲੈਣ ਦੀ ਕਿਹਨਾਂ ਨੇ ਦੀ ਇਹਨਾਂ ਨੂੰ ਇਜਾਜ਼ਤ? ਅਗਰ ਇਹਨਾਂ ਨੇ ਗਲਤੀ ਕੀਤੀ ਸੀ, ਮੰਨ ਲਓ ਕੋਈ ਵੱਡਾ ਬੱਚਾ ਝਾਂਕੀ 'ਚ ਬੰਨ੍ਹ ਗਿਆ ਸੀ, ਤਾਂ ਕਾਨੂੰਨ ਇਹ ਕਹਿੰਦਾ ਉਹਨਾਂ ਦੀ ਫੋਟੋਆਂ ਖਿੱਚੋ, ਥਾਣੇ 'ਚ ਰਿਪੋਰਟ ਲਿਖਾਓ ਜਾਂ ਸਾਡੇ ਹਿੰਦੂ ਤਖਤ ਕੋਲ ਕੋਈ ਸ਼ਿਕਾਇਤ ਦਰਜ ਕਰਾਓ। ਹਿੰਦੂ ਤਖਤ ਇਹਨਾਂ ਨੂੰ ਦੰਡ ਦੇਣ ਦਾ ਅਧਿਕਾਰੀ ਸੀ। ਉਹ ਸ਼ਰਾਬ ਪੀਤੇ ਹੋਏ ਸ਼ਰਾਰੀ ਸ਼ਰਾਰਤੀ ਅਨਸਰਾਂ ਨੂੰ ਕਿਹਨੇ ਅਧਿਕਾਰ ਦਿਆ ਕਿ ਚਲਦੀ ਝਾਂਕੀ ਦੇ ਮੇਲੇ ਵਿੱਚੋਂ ਕੱਢ ਦਿੱਤਾ ਜਾਵੇ, ਚਲਦੀ ਝਾਂਕੀ ਦੇ ਸਾਡੇ ਦੇਵੀ ਦੇਵਤਿਆਂ ਦੇ ਕਿਰਦਾਰਾਂ ਦੇ ਨਾਲ ਬਦਤਮੀਜ਼ੀਆਂ ਕੀਤੀਆਂ ਜਾਣ, ਚਲਦੀ ਝਾਂਕੀਆਂ ਦੇ ਵਿੱਚੋਂ ਬੱਚਿਆਂ ਨੂੰ ਨੀਚੇ ਉਤਾਰ ਕੇ ਉਹਨਾਂ ਦੇ ਕੱਪੜੇ ਉਤਰਵਾਏ ਜਾਣ ਲੜਕੀਆਂ ਦੇ? ਕਿਹਨਾਂ ਨੇ ਅਧਿਕਾਰ ਦਿਆ? ਕੌਣ ਹੈ ਸਮਾਜ ਦੇ ਠੇਕੇਦਾਰ? ਕੌਣ ਹੈ ਹਿੰਦੂ ਸਮਾਜ ਦੇ ਠੇਕੇਦਾਰ? ਇਹ ਜਲਦ ਹੀ
ਫਿਰ ਤਾਂ ਝਾਂਕੀਆਂ ਨੂੰ ਲੈ ਕੇ ਵਿਵਾਦਿਤ ਬਿਆਨਬਾਜ਼ੀ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਨਜ਼ਰ ਆ ਰਹੇ ਹੋ ਲਗਾਤਾਰ, ਤੁਹਾਡੇ ਦੋਨਾਂ ਦੇ ਵਿੱਚ ਹੀ ਆਪਸ 'ਚ ਮਤਭੇਦ ਨਜ਼ਰ ਆ ਰਿਹਾ ਹੈ।
ਦੇਖੋ, ਸਾਡੇ ਦੋਨਾਂ 'ਚ ਮਤਭੇਦ ਨਹੀਂ ਕਹਿ ਸਕਦੇ, ਇਹ ਸਾਰੇ ਹਿੰਦੂ ਸਮਾਜ 'ਚ ਰੋਸ਼ ਹੈ। ਇਹ ਇਹ ਝਾਂਕੀਆਂ ਦਾ ਜਿਹੜਾ ਮਸਲਾ ਹੋਇਆ, ਸਾਰਾ ਪਟਿਆਲਾ ਤੁਸੀਂ ਘੁੰਮਦੇ ਹੋ, ਪਤਾ ਲੱਗਿਆ ਹੋਣਾ ਕਿ ਕਾਨੂੰਨ ਅਗਰ ਸਿਸਟਮ ਨਾਲ ਕਾਰਵਾਈ ਹੁੰਦੀ ਤਾਂ ਬਹੁਤ ਅੱਛਾ ਹੁੰਦਾ। ਮੈਂ ਵੀ ਨਾਲ ਸੀ ਇਹਨਾਂ ਦੇ। ਅਗਰ ਇਹ ਬੱਚੇ ਕੋਈ ਗਲਤੀ ਕਰਦੇ, ਅਸੀਂ ਇਹਨੂੰ ਦੰਡ ਲਗਾਉਂਦੇ। ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੰਡ ਲਗਾਉਂਦੇ ਆਏ ਆ। ਆਹ ਸਾਡੇ ਮੈਦਾਨ ਗਿਰੀ ਜੀ ਖੜ੍ਹੇ, ਇਹਨਾਂ ਨੂੰ ਦੰਡ ਲੱਗਿਆ, ਮੈਨੂੰ ਖੁਦ ਨੂੰ ਦੰਡ ਲੱਗਿਆ ਹਿੰਦੂ ਤਖਤ 'ਤੇ, ਮੈਂ ਖੁਦ ਦੰਡ ਭੋਗਿਆ। ਇਹ ਤਾਂ ਸੀ ਸਿਸਟਮ, ਲੇਕਿਨ ਜਦ ਅਨਪੜ੍ਹਤਾ, ਜਦ ਅਨਪੜ੍ਹ ਲੋਕ ਇਹਨਾਂ ਗੱਦੀਆਂ 'ਤੇ ਬਿਰਾਜਮਾਨ ਹੋਣਗੇ ਤਾਂ ਇਸ ਤਰ੍ਹਾਂ ਦੀ ਗਲਤੀਆਂ, ਸਮਾਜ ਵਿਰੋਧੀ ਗਲਤੀਆਂ, ਸਨਾਤਨ ਵਿਰੋਧੀ ਗਲਤੀਆਂ ਹੁੰਦੀਆਂ ਰਹਿਣਗੀਆਂ, ਜਿਹੜਾ ਹਿੰਦੂ ਸਮਾਜ ਬਰਦਾਸ਼ਤ ਨਹੀਂ ਕਰੇਗਾ। ਮੇਰੀ ਸਾਰੇ ਹਿੰਦੂ ਸੰਗਠਨਾਂ ਦੇ, ਪੰਜਾਬ ਦੇ ਹਿੰਦੂ, ਮੈਂ ਕੋਰ ਕਮੇਟੀ ਦਾ ਮੈਂਬਰ ਹਾਂ, ਪੱਚੀ ਸੰਗਠਨ ਹਿੰਦੂ ਦੇ ਪੰਜਾਬ ਦੇ, ਉਹਨਾਂ ਦਾ ਪਹਿਲਾ ਮੈਂਬਰ ਮੈਂ ਹਾਂ। ਉਹਨਾਂ ਸਾਰੇ ਸੰਗਠਨਾਂ ਨਾਲ ਗੱਲ ਹੋ ਚੁੱਕੀ ਹੈ, ਪਟਿਆਲਾ ਸ਼ਹਿਰ ਦੇ ਸਾਰੇ ਹਿੰਦੂ ਸੰਗਠਨਾਂ ਨਾਲ ਗੱਲ ਹੋ ਚੁੱਕੀ ਹੈ। ਇਹ ਲੰਗਰ ਭਵਨ ਕਿਸੇ ਦੇ ਬਾਪ ਦੀ ਪ੍ਰਾਪਰਟੀ ਨਹੀਂ ਹੈ, ਇਹ ਲੰਗਰ ਭਵਨ ਹਿੰਦੂ ਸਮਾਜ ਦਾ ਹੈ, ਹਿੰਦੂ ਸਮਾਜ ਦੇ ਦਸ ਦਸ ਰੁਪਏ ਦੇ ਹੋਏ ਪੈਸੇ ਦੇ ਨਾਲ ਬਣਿਆ ਹੋਇਆ ਹੈ। ਇਸ ਲਈ ਇਸ ਗੱਦੀ 'ਤੇ ਕੌਣ ਬਿਰਾਜਮਾਨ ਹੋਏਗਾ, ਇਹ ਹਿੰਦੂ ਸਮਾਜ ਫੈਸਲਾ ਕਰੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਬਹੁਤ ਵੱਡੀ ਪੰਚਾਇਤ, ਹਿੰਦੂ ਪੰਚਾਇਤ ਕਰਨ ਜਾ ਰਹੇ ਹਾਂ, ਜਿੱਥੇ ਫੈਸਲਾ ਕੀਤਾ ਜਾਊਗਾ ਇਸ ਗੱਦੀ 'ਤੇ ਕੌਣ ਬਿਰਾਜਮਾਨ ਹੋਣਾ ਚਾਹੀਦਾ। ਇਹ ਹਿੰਦੂ ਪੰਚਾਇਤ ਫੈਸਲਾ ਕਰੇਗੀ, ਨਾ ਕਿ ਕਮਰੇ ਏਸੀ ਕਮਰਿਆਂ 'ਚ ਬੈਠ ਕੇ ਇਸ ਤਰ੍ਹਾਂ ਦੇ ਨਕਲੀ ਭਗਵਾਧਾਰੀ ਜਿਹੜੇ ਆਪਣੇ ਆਪ ਨੂੰ ਜਗਤ ਗੁਰੂ ਕਹਿੰਦੇ ਨੇ। ਪੁੱਛੋ ਹਰੀਗਿਰੀ ਮਹਾਰਾਜ ਨੂੰ ਫੋਨ ਕਰਕੇ ਕਿਹਨੇ ਬਣਾਇਆ ਜਗਤ ਗੁਰੂ, ਤੁਹਾਨੂੰ ਆਪ ਹੀ ਖੰਡਨ ਕਰਨਗੇ ਵੀ ਅਸੀਂ ਕੋਈ ਅਖਾੜੇ ਵੱਲੋਂ ਜਗਤ ਗੁਰੂ ਇੱਥੇ ਪਟਿਆਲਾ ਸ਼ਹਿਰ ਦੇ ਵਿੱਚ ਨਹੀਂ ਨਿਯੁਕਤ ਕੀਤਾ। ਸਾਡੇ ਹਿੰਦੂ ਸੰਗਠਨਾਂ ਦੀ ਗੱਲ ਹੋ ਚੁੱਕੀ ਹੈ, ਉਹ ਕਹਿੰਦੇ ਅਸੀਂ ਕੋਈ ਜਗਤ ਗੁਰੂ ਨਹੀਂ ਬਣਾਇਆ। ਠੀਕ ਹੈ, ਸੰਨਿਆਸ ਦਵਾਇਆ, ਬਿਲਕੁਲ ਸੰਨਿਆਸੀ ਹੈ, ਲੇਕਿਨ ਜਗਤ ਗੁਰੂ ਨਹੀਂ ਹੈ। ਜਗਤ ਗੁਰੂ ਜਿਹੜੀ ਇਹ ਬਣੀ ਹੈ, ਇਹ ਚਾਰ ਸੌ ਵੀਹ ਦਾ ਇਹਨਾਂ ਦੇ ਅਸੀਂ ਸਬੂਤ ਇਕੱਠੇ ਕਰਨੇ, ਜਲਦੀ ਇਹਦੇ ਉੱਪਰ ਚਾਰ ਸੌ ਵੀਹ ਦਾ ਪਰਚਾ ਵੀ ਦਰਜ ਕਰਾਇਆ ਜਾਊਗਾ।
ਜੀ, ਇਹ ਕਿਸ ਤਰ੍ਹਾਂ ਦਾ ਮਾਮਲਾ? ਕਦੇ ਕੋਈ ਤਖਤ ਹਿੰਦੂ ਤਖਤ ਚਾਰ ਚਾਰ ਪੰਜ ਪੰਜ ਬਣ ਗਏ, ਕਦੇ ਕੋਈ ਜਗਤ ਗੁਰੂ ਬਣ ਗਿਆ। ਹੁਣ ਤੁਸੀਂ ਕਹਿੰਦੇ ਹੋ ਹੈ ਨਹੀਂ, ਪਹਿਲਾਂ ਤੁਸੀਂ ਵੀ ਨਾਲ ਸੀ ਉਹਨਾਂ ਦੇ। ਇਹ ਕੀ ਦੇਖੋ, ਗੱਲ ਸੁਣੋ, ਪਹਿਲਾਂ ਪੂਰਾ ਸਵਾਲ ਸੁਣ ਲਓ ਜੀ, ਸਵਾਲ ਸੁਣ ਲਓ, ਪੂਰਾ ਸਵਾਲ ਸੁਣ ਸ਼ਹਿਰ ਵਾਸੀ ਜਾਂ ਹਿੰਦੂ ਜਾਂ ਸਨਾਤਨੀ, ਉਹ ਕਿਹਦੇ ਮੂੰਹ ਵੱਲ ਦੇਖਣ?
ਵੀ ਸਾਨੂੰ ਗੁੰਮਰਾਹ ਕੀਤਾ ਗਿਆ ਸੀ, ਸਾਨੂੰ ਕੋਈ ਜਾਅਲੀ ਸਰਟੀਫਿਕੇਟ ਦਿਖਾ ਦੇਗਾ।
ਤੀਜੇ ਦਿਨ ਤਾਂ ਕੋਈ ਲੜਾਈ ਹੋ ਜਾਂਦੀ ਹੈ ਇੱਥੇ। ਇਹ ਕੀ ਸੱਤਾ ਦਾ ਰੌਲਾ ਹੈ, ਕੀ ਪੈਸੇ ਦਾ ਰੌਲਾ ਹੈ, ਜਾਂ ਕੀ ਗੱਦੀਆਂ ਦਾ ਰੌਲਾ ਹੈ? ਹਿੰਦੂ ਬੰਦਾ ਕਿੱਥੇ ਜਾਏ? ਹਿੰਦੂ ਦੇ ਕਰਮ 'ਚ ਤਾਂ ਕੋਈ ਕਰ ਹੀ ਨਹੀਂ ਰਿਹਾ।
ਦੇਖੋ, ਹਿੰਦੂ ਸੁਰੱਖਿਆ ਸਮਿਤੀ ਨਾ ਤਾਂ ਕਦੀ ਸੱਤਾ ਮਾ ਆਈ ਹੈ, ਹਿੰਦੂ ਸੁਰੱਖਿਆ ਸਮਿਤੀ ਮੈਂ ਨਾ ਤਾਂ ਕਦੀ ਇਲੈਕਸ਼ਨ ਲੜੇ ਹੈ।
ਨਹੀਂ, ਇਲੈਕਸ਼ਨ ਨਹੀਂ ਜੀ, ਗੱਦੀਆਂ ਦਾ।
ਬਿਲਕੁਲ ਧਾਰਮਿਕ ਪਿਓਰ ਸੰਸਥਾ ਧਾਰਮਿਕ ਹੈ, ਧਰਮ ਦੇ ਨਾਲ ਹੀ ਲੜਦੀ ਆਈ ਹੈ। ਚਾਹੇ ਉਹ ਪਵਨ ਸ਼ਰਮਾ ਜੀ ਸੀਗੇ, ਚਾਹੇ ਉਹ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਸੀਗੇ, ਤਾਂ ਹਿੰਦੂ ਸਨਾਤਨ ਧਰਮ ਦੇ ਜਿਹੜੀ ਬੁਰਾਈਆਂ ਉਹਨਾਂ ਨੂੰ ਖਤਮ ਕਰਨ ਲਈ ਉਹ ਵੀ ਲੜੇ ਹੈ। ਉਹਨਾਂ ਦੀ ਗੱਦੀ 'ਤੇ ਅੱਜ ਮੈਂ ਬਿਰਾਜਮਾਨ ਹੈ। ਸ਼ੇਰੇ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਦੀ ਗੱਦੀ ਹੈ, ਜਿੱਥੇ ਮੈਨੂੰ ਇਹ ਗੱਦੀ ਦਿੱਤੀ ਹੈ ਸਨਾਤਨ ਸਮਾਜ ਨੇ, ਸਾਡੇ ਹਿੰਦੂ ਸਮਾਜ ਨੇ, ਤਾਂ ਉਸ ਗੱਦੀ 'ਤੇ ਬਿਰਾਜਮਾਨ ਹੈ। ਮੇਰਾ ਵੀ ਇਹ ਧਰਮ ਮੰਨਦਾ, ਜਿੱਥੇ ਇਹ ਧਰਮ ਹੋ ਰਿਹਾ ਉਹਦੇ ਖਿਲਾਫ ਮੈਂ ਲੜਾਈ ਲੜਾਂ।
ਹੁਣ ਜਿਵੇਂ ਮਾਤਾ ਜੀ ਭੁਵਨੇਸ਼ਵਰੀ ਦੇਵੀ ਜੀ ਹੈ, ਤੁਸੀਂ ਕੀ ਕਹਿੰਦੇ ਹੋ ਵੀ ਇਹਦਾ ਚਾਰ ਸੌ ਵੀਹ ਦਾ ਪਰਚਾ ਹੋਊਗਾ?
ਬਿਲਕੁਲ, ਅਗਰ ਇਹ ਜਾਲੀ ਹੈ, ਸਾਰੇ ਸਰਟੀਫਿਕੇਟਾਂ ਦੇ ਜਾਲੀ ਅਗਰ ਨਹੀਂ ਇਹ ਸਾਬਤ ਕਰਦੇ ਮੈਂ ਜਗਤ ਗੁਰੂ ਹੈਗੀ ਹੈ, ਤਾਂ ਚਾਰ ਸੌ ਵੀਹ ਬਣਦੀ ਹੈ। ਇਹ ਲਿਖਦੇ ਆ ਸਰੇਆਮ, ਅਖਾੜੇ ਵਾਲੇ ਸਾਬਤ ਕरें, ਅਸੀਂ ਕਰਾਂਗੇ ਸਾਬਤ, ਅਖਾੜੇ ਨੂੰ ਮਿਲेंगे, ਸਾਰੇ ਹਿੰਦੂ ਸੰਗਠਨ ਮਿਲेंगे ਜਾ ਕੇ।
ਕਿੱਥੇ ਸਾਬਿਤ, ਕੌਣ ਸਾਬਿਤ ਕਰਵਾਏਗਾ? ਤੇ ਉਹਨਾਂ ਨੇ ਤਾਂ ਤੁਹਾਨੂੰ ਨਿਸ਼ਕਾਸਿਤ ਕਰਤਾ।
ਬਿਲਕੁਲ, ਉਹਨਾਂ ਦਾ ਹੱਕ ਹੀ ਨਹੀਂ ਹੈ ਕੋਈ। ਉਹ ਨਾ ਸਾਡੀ ਹਿੰਦੂ ਸੁਰੱਖਿਆ ਸਮਿਤੀ ਦੇ ਮੈਂਬਰ ਹੈ ਕੋਈ। ਆਹ ਰਜਿਸਟਰ ਪਿਆ ਏਜੰਡਾ, ਇਹਦੇ ਵਿੱਚ ਵੀਹ ਸਾਲ ਪੁਰਾਣਾ, ਇੱਕ ਵੀ ਸਾਈਨ ਦਿਖਾ ਦਿਓ, ਮੈਂ ਇਹਨਾਂ ਦੇ ਚਰਨਾਂ 'ਚ ਬਹਿ ਜਾਊਂਗਾ ਜਾ ਕੇ। ਵੀਹ ਸਾਲ ਪੁਰਾਣਾ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਵੀ ਸਾਈਨ ਨੇ ਇਸ ਰਜਿਸਟਰ 'ਚ, ਜਦ ਮਰਜ਼ੀ ਦੇਖ ਲਿਓ ਆ ਕੇ ਵਿਹਲੇ ਟਾਈਮ।
ਤੁਹਾਨੂੰ ਹਟਾਉਣ ਦੇ ਵਿੱਚ
ਔਰ ਮੈਨੂੰ ਜਿਹੜਾ ਬਣਾਇਆ ਗਿਆ, ਮੈਂ ਇੱਕ ਇਲੈਕਟਿਡ ਪ੍ਰਧਾਨ ਹੈ, ਚੁਣਿਆ ਹੋਇਆ ਪ੍ਰਧਾਨ ਹੈ। ਮੈਂ ਕਿਸੇ ਦੀ ਕਿਰਪਾ ਨਾਲ ਬਣਿਆ ਹੋਇਆ ਪ੍ਰਧਾਨ ਨਹੀਂ ਹੈ, ਮੈਂ ਕਿਸੇ ਦੀ ਸਿਫਾਰਸ਼ ਨਾਲ ਬਣਿਆ ਹੋਇਆ ਪ੍ਰਧਾਨ ਨਹੀਂ ਹੈ। ਮੰਨੇ ਕਿਸੇ ਨੂੰ ਪੈਸੇ ਦੇ ਕੇ ਮੈਂ ਪ੍ਰਧਾਨਗੀ ਨਹੀਂ ਲਈ, ਮੈਨੂੰ ਹਿੰਦੂ ਸਮਾਜ ਨੇ ਪ੍ਰਧਾਨ ਲਗਾਇਆ ਔਰ ਹਿੰਦੂ ਸਮਾਜ ਲਈ ਕੰਮ ਕਰਨਾ ਮੇਰਾ ਪਹਿਲਾ ਫਰਜ਼ ਹੈ।
ਜਿਹੜੀ ਕਮੇਟੀ ਬਣੀ ਵੀ ਹੈ, ਕਮੇਟੀ ਦੇ ਮੈਂਬਰ ਦਾ ਕਿਸੇ ਦਾ ਸਾਈਨ ਹੈਗਾ ਜਿਹੜਾ ਕੱਲ੍ਹ ਤੁਹਾਡੇ ਦੇ ਖਿਲਾਫ ਜਿਹੜਾ ਅਹ, ਇਹਨਾਂ ਨੇ ਜਿਹੜੇ ਮੈਂਬਰੀ ਕਮੇਟੀ ਹੈਗੀ ਜਿਨ੍ਹਾਂ ਦੇ ਵਿੱਚ ਆਥੋਰਾਈਜ਼ ਹੈਗੇ ਜਿਹੜੇ ਬੰਦੇ ਜਿਨ੍ਹਾਂ ਤੁਹਾਨੂੰ ਤੁਸੀਂ ਕਹਿ ਰਹੇ ਹੋ ਨਾ ਕਮੇਟੀ ਬਣੀ, ਉਹਦੇ ਮੈਂਬਰ ਹੈਗੇ, ਉਹਨਾਂ ਦੇ ਵਿੱਚ ਕਿਸੇ ਦਾ ਸਾਈਨ?
ਕਿਹੜੀ ਕਮੇਟੀ ਦੀ ਗੱਲ ਕਰਦੇ ਹੋ? ਨਹੀਂ, ਕੋਈ ਮੈਂਬਰ ਕੋਈ ਨਹੀਂ ਹੈ ਸਾਡਾ ਕੋਰ ਕਮੇਟੀ। ਕੋਰ ਕਮੇਟੀ ਇੱਕ ਪੰਜਾਬ ਦੇ ਸਾਰੇ ਹਿੰਦੂ ਸੰਗਠਨਾਂ ਦੀ ਕੋਰ ਕਮੇਟੀ ਬਣੀ ਹੈ, ਜਿਹੜੇ ਇੱਕ ਮੰਚ 'ਤੇ ਇਕੱਠਾ ਹੋਏ ਹੈ। ਉਸ ਕੋਰ ਕਮੇਟੀ ਦਾ ਅੱਠ ਮੈਂਬਰੀ ਕਮੇਟੀ ਹੈ, ਜਿਹੜਾ ਮੈਂ ਮੈਂਬਰ ਹੈਗਾ। ਉਹ ਸਾਰੇ ਸੰਗਠਨ ਐਗਰੀ ਨੇ ਲੜਾਈ ਲੜਨ ਵਾਸਤੇ, ਇਸ ਗੱਦੀ 'ਤੇ ਇੱਕ ਵਧੀਆ ਇਮਾਨਦਾਰ ਬੰਦਾ ਬਿਠਾਉਣ ਵਾਸਤੇ। ਇੱਕ ਮਹਾਪੰਚਾਇਤ ਜਲਦੀ ਹੀ ਬੁਲਾਈ ਜਾਊਗੀ ਦੋ ਚਾਰ ਦਿਨਾਂ ਦੇ ਵਿੱਚ, ਔਰ ਉੱਥੇ ਸਾਰਾ ਹਿੰਦੂ ਸਮਾਜ ਇਕੱਠਾ ਕਰਾਂਗੇ, ਸੰਤ ਸਮਾਜ ਇਕੱਠਾ ਕਰਾਂਗੇ, ਜਿਨ੍ਹਾਂ ਨੇ ਹਿੰਦੂ ਧਰਮ ਲਈ ਕੁਰਬਾਨੀ ਕਰੀ, ਜਿਨ੍ਹਾਂ ਨੇ ਹਿੰਦੂ ਧਰਮ ਲਈ ਤਿਆਗ ਕਰਿਆ, ਜਿਨ੍ਹਾਂ ਨੇ ਹਿੰਦੂ ਧਰਮ ਲਈ ਜੇਲ੍ਹਾਂ ਕੱਟੀਆਂ। ਆ ਬੈਠੇ ਨੇ ਸਾਡੇ ਵਿਸ਼ਨੂੰ ਸ਼ਰਮਾ ਜੀ, ਸਾਡੇ ਬਿੰਤੀ ਗਿਰੀ ਜੀ ਮਹਾਰਾਜ ਬੈਠੇ ਹੈ, ਬਾਬਾ ਜੀ ਦੇ ਭਾਈ ਬੈਠੇ ਹੈ। ਉਹਨਾਂ ਨੂੰ ਹੱਕ ਸੀ ਇਸ ਗੱਦੀ ਦਾ। ਇਹ ਕੌਣ ਲੋਕ ਨੇ ਜਿਹੜੇ ਆ ਕੇ ਬੈਠ ਗਏ ਨੇ?
ਉਸ ਸਮੇਂ ਤੁਸੀਂ ਨਾਲ ਸੀ।
ਬਿਲਕੁਲ ਨਾਲ ਸਾਨੂੰ ਗੁੰਮਰਾਹ ਕੀਤਾ ਗਿਆ ਸੀ, ਸਾਨੂੰ ਜਾਲੀ ਸਰਟੀਫਿਕੇਟ ਦਿਖਾਏ ਗਏ, ਸਾਨੂੰ ਦੱਸਿਆ ਗਿਆ ਕਿ ਸਾਨੂੰ ਜਗਤ ਗੁਰੂ ਥਾਪ ਦਿੱਤਾ ਗਿਆ।
ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਝਾਕੀਆਂ ਹੋਣੀ ਚਾਹੀਦੀਆਂ?
ਸਾਨੂੰ ਕਿਹਾ ਠੀਕ ਹੈ ਜੀ, ਥਾਪ ਦਿੱਤਾ, ਸਾਡੇ ਲਈ ਤੁਸੀਂ ਆਦਰਨੀ ਹੋ, ਅਸੀਂ ਤੁਹਾਡਾ ਬਿਲਕੁਲ ਜਿਵੇਂ ਬਾਬੇ ਦੇ ਚਰਨ ਧੋਂਦੇ ਸੀ ਅਸੀਂ ਤੁਹਾਡੇ ਵੀ ਧੋਵਾਂਗੇ। ਤੇ ਬਾਬਾ ਜੀ ਦੀ ਗੱਦੀ ਸਾਡੇ ਲਈ ਸਨਮਾਨੀ ਹੈ ਜਿਸ ਗੱਦੀ 'ਤੇ ਬਿਠਾਇਆ ਗਿਆ, ਲੇਕਿਨ ਉਸ ਗੱਦੀ 'ਤੇ ਬੈਠ ਕੇ ਅਧਰਮ ਦਾ ਕੰਮ ਹੋਇਆ, ਝਾਂਕੀ ਸਮਾਜ ਨਾਲ ਧਰਮ ਦਾ ਕੰਮ ਹੋਇਆ। ਸਾਡੇ ਜਿਹੜੇ ਕਿਰਦਾਰ ਬਣਾਏ ਗਏ ਰਾਧਾ ਕ੍ਰਿਸ਼ਨ ਜੀ, ਉਹ ਖੁਦ ਮੌਜੂਦ ਸੀ ਉੱਥੇ ਭਗਮਾਧਾਰੀ,
ਫਿਰ ਸਰ, ਝਾਂਕੀਆਂ ਦੀ।
ਪਰ ਕਹਿੰਦੇ ਜੀ, ਕਈ ਥਾਵਾਂ ਦੇ ਉੱਤੇ ਇਹ ਜਗਰਾਤੇ ਹੁੰਦੇ ਆ ਜਾਂ ਫੁੱਲਾਂ ਦੀ ਹੋਲੀ ਹੁੰਦੀ ਹੈ, ਉੱਥੇ ਕ੍ਰਿਸ਼ਨ ਭਗਵਾਨ ਦਾ ਰੂਪ ਬਣਾਇਆ ਜਾਂਦਾ, ਉੱਥੇ ਰਾਧਾ ਜੀ ਦਾ ਰੂਪ ਬਣਾਇਆ ਜਾਂਦਾ, ਫਿਰ ਉਹ ਅਜੀਬ ਅਜੀਬ ਕਿਸਮ ਦੇ ਨਾਚ ਕਰਦੇ ਆ ਜਾਂ ਲੋਕਾਂ ਨੂੰ ਰਿਸੀਵ ਕਰਦੇ ਆ। ਕਿਹੜੇ ਧਰਮ 'ਚ ਲਿਖਿਆ ਵੀ ਪਰਮਾਤਮਾ ਨਾਚ ਕਰਕੇ ਲੋਕਾਂ ਦਾ ਐਂਟਰਟੇਨਮੈਂਟ ਕਰੇਗਾ?
ਦੇਖੋ, ਇਹ ਇੱਕ ਫੈਸਲਾ ਇਹ ਝਾਕੀ ਸਮਾਜ ਸਾਰਾ ਮੇਰੇ ਕੋਲ ਦੁਬਾਰਾ ਆਇਆ ਸੀ ਪਿਛਲੇ ਹਫਤੇ ਦੇ ਵਿੱਚ।
ਜੀ।
ਇਹਨਾਂ ਨੇ ਸਾਨੂੰ ਦੱਸਿਆ ਸੀ ਕਿ ਸਾਡੇ ਕਾਲੀ ਮਾਤਾ ਮੰਦਰ ਦੇ ਨਾਮ ਲੈ ਕੇ ਸਾਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ। ਅਸ਼ਵਨੀ ਸ਼ਰਮਾ ਦਾ ਇੱਕ ਨਾਮ ਦਾ ਬੰਦਾ ਹੈਗਾ, ਜਿਸ ਨੂੰ ਅਸੀਂ ਥਾਪਿਆ ਸੀ ਇਹਨਾਂ ਨੂੰ ਚੈੱਕ ਕਰਨ ਵਾਸਤੇ, ਉਹਦੀ ਡਿਊਟੀ ਲੱਗੀ ਸੀ, ਜਾਗਰਣ ਸੁਧਾਰ ਮੰਡਲ ਬਣਿਆ ਵਾ ਉਹਦਾ। ਉਹਨਾਂ ਨੇ ਇਹਨਾਂ ਨੂੰ ਕਾਲੀ ਮਾਤਾ ਮੰਦਰ ਨਾਮ ਲੈ ਕੇ ਪੈਸੇ ਮੰਗਣੇ ਸ਼ੁਰੂ ਕਰਤੇ, ਪੈਸੇ ਦੇ ਦਿਓ ਝਾਕੀ ਵੈਲਿਡ ਹੈ, ਪੈਸੇ ਦੇ ਦਿਓ ਝਾਕੀ।